ਪੰਜਾਬ ਦੀਆਂ ਮਹਾਨ ਚਰਚਿਤ ਕਿਤਾਬਾਂ ਵਿੱਚੋਂ ਇੱਕ ਕਿਤਾਬ, ਜਿਹਦਾ ਪੰਜਾਬ ਦੇ ਨਾਮੀ ਕਵੀਆਂ ਨੇ ਜ਼ਿਕਰ ਕੀਤਾ, ਮੇਰਾ ਦਾਗਿਸਤਾਨ, ਰਸੂਲ ਹਮਜ਼ਾਤੋਵ ਦੀ ਲਿਖੀ ਹੋਈ ਦਿਲ ਨੂੰ ਛੂਹਣ ਵਾਲੀ ਕਿਤਾਬ। ਇਹ ਸਿਰਫ ਇੱਕ ਆਤਮਕਥਾ ਨਹੀਂ, ਬਲਕਿ ਇੱਕ ਜਜ਼ਬਾਤੀ ਯਾਤਰਾ ਵੀ ਹੈ। ਕਿਤਾਬ ਦੀ ਸ਼ੁਰੂਆਤ ਕਲਮ ਦੀ ਮਹੱਤਤਾ ਨਾਲ ਹੁੰਦੀ ਹੈ। ਲੇਖਕ ਕਹਿੰਦਾ ਹੈ, ਕਲਮ ਸਿਰਫ ਲਿਖਣ ਦਾ ਸਾਧਨ ਨਹੀਂ, ਇੱਕ ਜ਼ਿੰਮੇਵਾਰੀ ਵੀ ਹੈ। ਇਹਦੇ ਵਿੱਚ ਉਹ ਆਪਣੇ ਪਿਓ ਤੋਂ ਮਿਲੀ ਸਿੱਖਿਆ ਬਾਰੇ ਗੱਲ ਕਰਦਾ ਹੈ, ਜੋ ਕਿ ਕਹਿੰਦਾ ਹੈ ਕਿ ਇਮਾਨਦਾਰੀ, ਸੱਚਾਈ ਅਤੇ ਲੋਕਾਂ ਨਾਲ ਹਮੇਸ਼ਾ ਜੁੜੇ ਰਹਿਣਾ। ਲੇਖਕ ਇਹ ਵੀ ਜ਼ਿਕਰ ਕਰਦਾ ਹੈ ਕਿ ਦਾਗਿਸਤਾਨ ਦੀ ਧਰਤੀ ਲੋਕਾਂ ਦੀ ਸਾਦਗੀ, ਇੱਥੋਂ ਦੀ ਮਿੱਟੀ ਤੇ ਮਿੱਟੀ ਦੀ ਮਹਿਕ ਨਾਲ ਭਰੀ ਪਈ ਆ। ਲੇਖਕ ਕਹਿੰਦਾ ਹੈ, ਜਿਹੜਾ ਕਵੀ ਲੋਕਾਂ ਦੇ ਦੁੱਖ ਸੁੱਖ ਵਿੱਚ ਰਚ ਜਾਂਦਾ ਹੈ, ਉਹ ਅਸਲੀ ਕਵੀ ਹੈ। ਦਾਗਿਸਤਾਨ ਦੇ ਹਰ ਅਧਿਆਏ ਲੇਖਕ ਨੇ ਇੱਕ ਵੱਖਰੀ ਸੋਚ, ਇੱਕ ਅਨੁਭਵ ਤੇ ਇੱਕ ਦਰਦ ਦੀ ਕਹਾਣੀ ਉਕੇਰੀ ਹੈ। ਇਸ ਕਿਤਾਬ ਵਿੱਚ ਵੈਸੇ ਤਾਂ ਬੜੀਆਂ ਸਿੱਖਣਯੋਗ ਗੱਲਾਂ ਹਨ, ਪਰ ਉਹਨਾਂ ਵਿੱਚੋਂ ਕੁਝ ਜ਼ਰੂਰੀ ਗੱਲਾਂ, ਜਿਵੇਂ ਕਿ ਸੱਚੀ ਲਿਖਤ ਕੀ ਹੁੰਦੀ ਹੈ, ਮਾਂ ਬੋਲੀ ਨਾਲ ਪਿਆਰ ਕਿਵੇਂ ਹੋਣਾ ਚਾਹੀਦਾ ਹੈ ਤੇ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣਾ ਕਿੰਨਾ ਜ਼ਰੂਰੀ ਹੈ। ਇਹਨਾਂ ਤੋਂ ਇਲਾਵਾ ਇਸ ਕਿਤਾਬ ਵਿੱਚ ਲੇਖਕ ਦੁਆਰਾ ਆਪਣੇ ਤਜਰਬੇ ਤੇ ਆਪਣੀਆਂ ਯਾਤਰਾਵਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਇਹ ਕਿਤਾਬ ਜ਼ਿੰਦਗੀ ਦਾ ਇੱਕ ਦਰਪਣ ਹੈ। ਪੜ੍ਹੋ, ਮਹਿਸੂਸ ਕਰੋ ਤੇ ਸ਼ੇਅਰ ਕਰੋ। ਬਹੁਤ ਸੋਹਣੀ ਗੱਲ ਆ ਜਿਨ੍ਹਾਂ ਨੇ ਕਿਤਾਬ ਪੜ੍ਹ ਲਈ, ਪਰ ਜਿਨ੍ਹਾਂ ਨੇ ਨਹੀਂ ਪੜ੍ਹੀ ਤੇ ਪੜ੍ਹਨ ਦੇ ਇੱਛੁਕ ਨੇ, ਤਾਂ ਇਸ ਕਿਤਾਬ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਤੇ ਤੁਸੀਂ ਖਰੀਦ ਸਕਦੇ ਹੋ। ਬਾਕੀ ਹੱਸਦੇ ਵਸਦੇ ਰਹੋ। ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ। ਹੱਸਦੇ ਵਸਦੇ ਰਹੋ।